ਸੋਸ਼ਲ ਮੀਡੀਆ ਤੇ ਤੁਹਾਡੇ ਬੜੇ ਫਾਲੋਅਰ ਹੈ, ਹਨਾ?
ਹਾਂਜੀ।
ਤੇ ਲੋਕਾਂ ਨੂੰ ਲੱਗਦਾ ਵੀ ਭਾਈ ਬੜੀ ਚਮਕ ਦਮਕ ਵਾਲੀ ਜ਼ਿੰਦਗੀ ਹੈ, ਕਿਵੇਂ ਹੈ?
ਹਾਂ, 15 ਸਾਲ ਦੀ ਉਮਰ ਵਿੱਚ ਇੱਕ ਮੈਨੂੰ ਰਿਸ਼ਤਾ ਆਉਂਦਾ, ਜਿਹਦੇ ਵਿੱਚ ਮੈਨੂੰ ਕੁਝ ਵੀ ਪਤਾ ਨਹੀਂ ਹੁੰਦਾ।
ਹੂੰ
ਹਫ਼ਤੇ ਬਾਅਦ ਹੀ ਰੌਲਾ ਪੈ ਜਾਂਦਾ। ਹਫ਼ਤੇ ਬਾਅਦ ਮਤਲਬ ਕਿ ਕੁੱਟਣਾ ਮਾਰਨਾ ਸਟਾਰਟ ਹੋ ਜਾਂਦਾ।
ਅੱਤਿਆਚਾਰ ਦੇ ਨਾਲ ਨਾਲ ਜਿਹੜਾ ਉੱਤੋਂ ਮਾਨਸਿਕ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਸੀਗੀ ਵੀ ਮੈਨੂੰ ਸਾਰਿਆਂ ਦੇ ਸਾਹਮਣੇ ਕੁੱਟਿਆ ਮਾਰਿਆ ਗਿਆ।
ਹਾਂਜੀ, ਬਹੁਤ ਹੁੰਦਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹੜਾ ਆਮ ਬੰਦੇ ਨੂੰ ਉਹਦੇ ਟੈਲੈਂਟ ਦੇ ਮੁਤਾਬਕ ਸਟਾਰ ਬਣਾ ਦਿੰਦਾ ਹੈ। ਪਰ ਸਟਾਰ ਬਣਨ ਤੋਂ ਬਾਅਦ ਦੁਨੀਆ ਨੂੰ ਇਹ ਲੱਗਣ ਲੱਗ ਜਾਂਦਾ ਵੀ ਇਹਦੇ ਵਿੱਚ ਨੂੰ ਇਹਦੀ ਜ਼ਿੰਦਗੀ ਹੈ ਜਿਹੜੀ ਉਹ ਬਹੁਤ ਵਧੀਆ ਹੈ, ਪਰ ਉਹਦੀ ਜ਼ਿੰਦਗੀ ਦੀ ਅਸਲ ਕਹਾਣੀ ਕੀ ਹੁੰਦੀ ਹੈ ਉਹ ਸੋਸ਼ਲ ਮੀਡੀਆ ਤੇ ਨਹੀਂ ਦਿਖਦੀ, ਉਹ ਉਹਦੀਆਂ ਰੀਲਾਂ 'ਚ ਨਹੀਂ ਦਿਖਦੀ। ਪਰ ਅੱਜ ਤੁਹਾਨੂੰ ਅਸੀਂ ਇੱਕ ਐਸੇ ਹੀ ਸੋਸ਼ਲ ਮੀਡੀਆ ਇਨਫਲੂਐਂਸਰ ਅਮਨ ਸਿੱਧੂ ਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਜ਼ਿੰਦਗੀ ਦੀ ਅਸਲ ਕਹਾਣੀ ਉਹਦੀ ਚਮਕ ਦਮਕ ਤੋਂ ਵੱਖਰੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਜਿਵੇਂ ਮੈਂ ਗੱਲ ਕੀਤੀ ਵੀ ਸੋਸ਼ਲ ਮੀਡੀਆ ਤੇ ਤੁਹਾਡੇ ਬੜੇ ਫਾਲੋਅਰ ਹੈ, ਹਨਾ?
ਹਾਂਜੀ।
ਤੇ ਲੋਕਾਂ ਨੂੰ ਲੱਗਦਾ ਵੀ ਭਾਈ ਬੜੀ ਚਮਕ ਦਮਕ ਵਾਲੀ ਜ਼ਿੰਦਗੀ ਹੈ, ਕਿਵੇਂ ਹੈ?
ਹਾਂ, ਨਹੀਂ ਜੀ, ਝੂਠ ਆ ਇਹ।
ਹੈਂ?
ਝੂਠ ਆ ਬਿਲਕੁਲ। ਹਾਂਜੀ।
ਕਿਉਂ ਲੱਗਦਾ ਵੀ ਝੂਠ ਹੈ, ਵੀ ਅਸਲ 'ਚ ਕਹਾਣੀ ਕੀ ਹੈ?
ਸਕੂਨ ਹੈ ਨਹੀਂ ਲਾਈਫ ਦੇ ਵਿੱਚ ਬਿਲਕੁਲ ਵੀ। ਕਿਉਂਕਿ 15 ਸਾਲ ਦੀ ਉਮਰ ਵਿੱਚ ਇੱਕ ਮੈਨੂੰ ਰਿਸ਼ਤਾ ਆਉਂਦਾ, ਜਿਹਦੇ ਵਿੱਚ ਮੈਨੂੰ ਕੁਝ ਵੀ ਪਤਾ ਨਹੀਂ ਹੁੰਦਾ। ਹਫ਼ਤੇ ਬਾਅਦ ਹੀ ਰੌਲਾ ਪੈ ਜਾਂਦਾ। ਹਫ਼ਤੇ ਬਾਅਦ ਮਤਲਬ ਕਿ ਕੁੱਟਣਾ ਮਾਰਨਾ ਸਟਾਰਟ ਹੋ ਜਾਂਦਾ, ਕਿਉਂਕਿ ਮੈਨੂੰ ਕੋਈ ਵੀ ਕੰਮ ਨਹੀਂ ਆਉਂਦਾ ਹੁੰਦਾ ਘਰ ਦਾ। ਕਿਉਂਕਿ ਉਹ ਮੈਨੂੰ ਹਫ਼ਤੇ ਬਾਅਦ ਹੀ ਘਰ ਦਾ ਕੰਮ, ਬਾਹਰਲਾ ਕੰਮ ਸਾਰਾ ਕਰਵਾਉਂਦੇ ਆ। ਝੋਨਾ ਲਵਾਉਣਾ, ਭਿੰਡੀਆਂ ਤੋੜਨੀਆਂ, 4-4 ਵਜੇ ਮੈਨੂੰ ਖੇਤਾਂ ਦੇ ਵਿੱਚ ਲੈ ਕੇ ਜਾਣਾ। ਕਿਉਂਕਿ ਜਦੋਂ ਮੈਨੂੰ ਨਹੀਂ ਆਉਂਦਾ ਸੀ ਕੋਈ ਵੀ ਕੰਮ, ਉਹਨਾਂ ਨੇ ਮੈਨੂੰ ਉੱਥੇ ਹੀ ਕੁੱਟਣਾ ਮਾਰਨਾ ਸਟਾਰਟ ਕਰ ਦੇਣਾ।
15 ਸਾਲ ਦੀ ਉਮਰ 'ਚ ਕੰਮ ਕਿੱਥੇ ਆ ਜਾਊਗਾ ਬੱਚੇ ਨੂੰ, ਐਡਾ ਕਿ ਨਹੀਂ ਪਤਾ ਹੁੰਦਾ।
ਹਾਂਜੀ, ਤੁਸੀਂ ਆਪ ਹੀ ਸਮਝਦਾਰ ਹੋ, ਕਿੰਨਾ ਕੁ ਬੱਚੇ ਨੂੰ ਹੁੰਦਾ।
ਹੂੰ ਹੂੰ
ਮੈਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਸੀਗਾ, ਕੁਛ ਵੀ ਨਹੀਂ ਆਉਂਦਾ ਸੀ ਮੈਨੂੰ, ਕਿਉਂਕਿ ਉਹ ਮੈਨੂੰ ਬਹੁਤ ਟੌਰਚਰ ਕਰਦੇ ਹੁੰਦੇ ਸੀ।
ਹੂੰ ਹੂੰ
ਮੈਨੂੰ ਕੋਈ ਵੀ ਨਹੀਂ ਕੰਮ ਆਉਂਦਾ ਹੁੰਦਾ ਸੀ, ਕਿਉਂਕਿ ਉਹਨਾਂ ਨੇ ਸਾਰੇ ਲੋਕਾਂ ਦੇ ਸਾਹਮਣੇ, ਉਹਨਾਂ ਨੂੰ ਦੇਖਣਾ ਨਹੀਂ ਹੁੰਦਾ ਸੀ ਵੀ ਇੱਥੇ ਇੰਨੇ ਲੋਕ ਆ, ਤੇ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਕੁੱਟਣਾ ਮਾਰਨਾ ਸਟਾਰਟ ਕਰ ਦੇਣਾ।
ਹੂੰ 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 ਮਤਲਬ ਇੱਕ ਅੱਤਿਆਚਾਰ ਦੇ ਨਾਲ ਨਾਲ ਜਿਹੜਾ ਉੱਤੋਂ ਮਾਨਸਿਕ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਸੀਗੀ ਵੀ ਮੈਨੂੰ ਸਾਰਿਆਂ ਦੇ ਸਾਹਮਣੇ ਕੁੱਟਿਆ ਮਾਰਿਆ ਗਿਆ।
ਹਾਂਜੀ, ਬਹੁਤ ਹੁੰਦਾ ਸੀ, ਪਰ ਮਜਬੂਰ ਸੀਗੀ ਮੈਂ ਉਸ ਟਾਈਮ, ਕਿਉਂਕਿ ਇੱਕ ਤਾਂ ਉਮਰ ਛੋਟੀ ਸੀਗੀ, ਇੱਕ ਕੁਛ ਦੁਨੀਆਂਦਾਰੀ ਬਾਰੇ ਕੁਛ ਪਤਾ ਨਹੀਂ ਸੀਗਾ,
ਹੂੰ ਹੂੰ ਸਮਝ ਨਹੀਂ ਸੀਗੀ ਇੰਨੀ।
ਬਿਲਕੁਲ ਵੀ ਸਮਝ ਨਹੀਂ ਸੀਗੀ ਮੈਨੂੰ।
ਹੂੰ
ਕਹਿੰਦੇ ਨਾ ਜਿਵੇਂ ਜਿਵੇਂ ਬੰਦੇ ਨੂੰ ਠੋਕਰਾਂ ਮਿਲਦੀਆਂ, ਉਵੇਂ ਉਵੇਂ ਅਕਲ ਆਉਂਦੀ ਹੈ ਬੰਦੇ ਨੂੰ।
ਹੂੰ ਹੂੰ
ਉਹ ਚੀਜ਼ ਹੋਈ ਹੈ ਮੇਰੇ ਨਾਲ।
ਆਪਾਂ ਗੱਲ ਕਰੀਏ ਵੀ ਜਦੋਂ ਹਨਾ ਇਸ ਤਰੀਕੇ ਦਾ ਮਾਹੌਲ ਇੱਕ ਕੁੜੀ ਨੂੰ, ਹੱਸਦੀ ਖੇਡਦੀ ਕੁੜੀ ਨੂੰ ਇਹੋ ਜਿਹਾ ਮਾਹੌਲ ਮਿਲ ਜੇ, ਤਾਂ ਫਿਰ ਉਹਦੀ ਮਾਨਸਿਕ ਹਾਲਤ ਕਿਵੇਂ ਦੀ ਹੋ ਜਾਂਦੀ ਹੈ?
ਹਾਂ, ਬਹੁਤ ਖਰਾਬ ਹੋ ਜਾਂਦੀ ਹੈ ਨਾ।
ਹੂੰ
ਕਹਿੰਦੇ ਹੁੰਦੇ ਆ ਨਾ ਵੀ ਆਪਾਂ ਜ਼ਿੰਦਗੀ ਦੇ ਵਿੱਚ ਸੋਚਦੇ ਹਾਂ ਵੀ ਜਿਹਦੇ ਨਾਲ ਆਪਣੀ ਮੈਰਿਜ ਹੋਵੇ, ਕਿ ਆਪਣਾ ਹਸਬੈਂਡ ਵਧੀਆ ਹੋਵੇ, ਵੀ ਆਪਣਾ ਹਰ ਇੱਕ ਸ਼ੌਂਕ ਪੂਰਾ ਹੋਵੇ, ਕਿਉਂਕਿ ਮੇਰਾ ਇਹੋ ਜਿਹਾ ਕੁਛ ਨਹੀਂ ਸੀਗਾ।
ਹੂੰ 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 ਹੂੰ
ਕੁਛ ਵੀ ਨਹੀਂ ਸੀਗਾ ਬਿਲਕੁਲ ਵੀ।
ਹੂੰ
ਮੇਰੇ ਹਰ ਇੱਕ ਸ਼ੌਂਕ ਸਾਰੇ ਦਿਲ ਦੇ ਵਿੱਚ ਹੀ ਰਹਿ ਗਏ,
ਹੂੰ
ਸਾਰੇ ਦਿਲ ਦੇ ਅੰਦਰ ਹੀ ਦੱਬੇ ਨੇ ਬਸ। ਮੇਰਾ ਕੁਛ ਵੀ ਨਹੀਂ ਸੀ ਇਹੋ ਜਿਹਾ। ਮੇਰੇ ਕੋਲ ਸਭ ਕੁਛ ਆ ਪਰ ਮੇਰੀ ਲਾਈਫ ਦੇ ਵਿੱਚ ਸਕੂਨ ਹੈ ਨਹੀਂ, ਕਿਉਂਕਿ ਪਹਿਲਾਂ ਫਾਦਰ ਸਾਹਿਬ ਸੀਗੇ, ਥੋੜ੍ਹਾ ਸਕੂਨ ਸੀ ਲਾਈਫ ਦੇ ਵਿੱਚ, ਪਰ ਹੁਣ ਤਾਂ ਬਿਲਕੁਲ ਵੀ ਸਕੂਨ ਹੈ ਨਹੀਂ ਗਾ।
ਹੂੰ ਹੂੰ ਮਤਲਬ ਕੋਈ ਇਹੋ ਜਿਹਾ ਇਨਸਾਨ ਚਾਹੀਦਾ ਹੁੰਦਾ ਵੀ ਜਿਹਦੇ ਸਿਰ ਤੇ ਆਪਾਂ ਕਹਿ ਦਈਏ ਚੱਲ ਕੋਈ ਨਹੀਂ, ਉਹ ਹੈਗਾ, ਹਨਾ?
ਹਾਂਜੀ, ਸਕੂਨ ਹੈ ਨਹੀਂ ਮੇਰੀ ਲਾਈਫ ਦੇ ਵਿੱਚ ਬਿਲਕੁਲ ਵੀ।
ਹੂੰ ਹੂੰ ਸਕੂਨ ਦੀ ਭਾਲ ਹਮੇਸ਼ਾ ਤੋਂ ਇਨਸਾਨ ਕਰਦਾ ਹੀ ਹੈ। ਤੇ ਭੈਣ ਜੀ, ਜਦੋਂ ਫਿਰ ਤੁਸੀਂ ਫਿਰ ਕੁੱਟਮਾਰ ਹੁੰਦੀ ਹੈ, ਫਿਰ ਕਦੋਂ ਮਨ ਚ ਆਉਂਦਾ ਵੀ ਮੈਂ ਆਵਾਜ਼ ਚੱਕਾਂ ਇਸ ਕੁੱਟਮਾਰ ਦੇ ਖਿਲਾਫ, ਵੀ ਮੈਂ ਕੋਈ ਸਟੈਂਡ ਲਵਾਂ?
ਹਾਂਜੀ, ਮੈਂ ਬਹੁਤ ਸਾਲ ਸਹਿਨੀ ਉਹਨਾਂ ਦੀ ਕੁੱਟਮਾਰ, ਬਹੁਤ ਜ਼ਿਆਦਾ ਸਾਲ, 8-9 ਸਾਲ ਐਵੇਂ ਹੀ ਚੱਲਦਾ ਰਹਿੰਦਾ।
ਹੂੰ
ਮੈਂ ਇਹ ਚੀਜ਼ ਸੋਚਦੀ ਰਹੀ ਵੀ ਦੁਬਾਰਾ ਮੈਰਿਜ ਕਰਾਉਂਗੀ ਤਾਂ ਅੱਗੇ ਮੇਰੀ ਲਾਈਫ ਖਰਾਬ ਹੋ ਜੂਗੀ, ਕੀ ਪਤਾ ਕੋਈ ਕਿੱਦਾਂ ਦਾ ਇਨਸਾਨ ਹੋਊਗਾ।
ਹੂੰ ਹੂੰ
ਬੇਟਾ ਹੋ ਜਾਂਦਾ, 4-5 ਸਾਲ ਬਾਅਦ ਬੇਟਾ ਹੋ ਜਾਂਦਾ। ਉਸ ਤੋਂ ਬਾਅਦ ਇਹ ਚੀਜ਼ ਸੋਚਦੀ ਰਹੀ ਵੀ ਹੌਲੀ ਹੌਲੀ ਲਾਈਫ ਸੈੱਟ ਹੋ ਜੂਗੀ, ਕਿਉਂਕਿ ਲਾਈਫ ਸੈੱਟ ਨਹੀਂ ਹੋਈ ਜ਼ਿਆਦਾ ਵੀ ਰੌਲਾ।
ਹੂੰ ਨਹੀਂ, ਮਤਲਬ ਉਹੀ ਹਾਲਾਤ ਬਣਦੇ ਰਹੇ। ਹਾਂ।
ਹਾਂਜੀ, ਹਾਲਾਤ ਵੱਧਦੇ ਹੀ ਗਏ, ਰੌਲਾ ਜ਼ਿਆਦਾ ਹੀ ਵੱਧਦਾ ਗਿਆ, ਕਿਉਂਕਿ ਉਹਨਾਂ ਦੇ ਕੁਛ ਵੀ ਨਹੀਂ ਹੁੰਦਾ, ਨਾ ਘਰ ਨਾ ਬਾਹਰ, ਕੁਛ ਵੀ ਨਹੀਂ ਹੁੰਦਾ, ਕਿਉਂਕਿ ਮੰਮੀ ਡੈਡੀ ਇੱਕ ਵਧੀਆ ਮਕਾਨ ਬਣਾ ਦਿੰਦੇ ਆ 5-6 ਲੱਖ ਰੁਪਈਆ ਲਾ ਕੇ।
ਹੂੰ ਤੁਹਾਡੇ ਮੰਮੀ ਡੈਡੀ ਬਣਾ ਦਿੰਦੇ?
ਹਾਂਜੀ, ਮੇਰੇ ਮੰਮੀ ਡੈਡੀ ਵਧੀਆ ਮਕਾਨ ਬਣਾ ਦਿੰਦੇ ਆ, ਪਰ ਇਹ ਚੀਜ਼ ਫਿਰ ਵੀ ਨਹੀਂ ਬਦਲੀ।
ਹੂੰ ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਸਾਡੀ ਕੁੜੀ ਦੇ ਪੈਰ ਲੱਗ ਜਾਣ, ਹਨਾ, ਵੀ ਚੱਲ ਅਸੀਂ ਘਰ-ਬਾਰ ਬਣਾ ਦਈਏ।
ਹਾਂਜੀ ਹਾਂਜੀ, ਪਰ ਐਵੇਂ ਦਾ ਕੁਛ ਨਹੀਂ ਹੋਇਆ, ਹਾਲਾਤ ਦਿਨੋਂ ਦਿਨ ਵਿਗੜਦੇ ਹੀ ਗਏ।
ਹੂੰ ਹੂੰ
ਜਿੱਦਾਂ ਜਿੱਦਾਂ ਕਿ ਬੇਟਾ ਵੀ ਹੋ ਜਾਂਦਾ, ਫਿਰ ਬੇਟੀ ਹੋ ਜਾਂਦੀ ਆ, ਉਹਨਾਂ ਦਾ ਕੁੱਟਣਾ ਮਾਰਨਾ ਐਵੇਂ ਹੀ ਚੱਲਦਾ ਰਹਿੰਦਾ।
ਹੂੰ ਤੇ ਫਿਰ ਤੁਸੀਂ ਫਿਰ ਵੱਖ ਹੋ ਗਏ ਹੈ?
ਹਾਂਜੀ, ਫਿਰ ਹੌਲੀ ਹੌਲੀ ਉਹਨਾਂ ਦਾ ਹੋਰ ਕਿਸੇ ਕੁੜੀ ਨਾਲ ਰਿਲੇਸ਼ਨ ਹੋ ਜਾਂਦਾ, ਫਿਰ ਉਹ ਮੈਰਿਜ ਕਰਾ ਲੈਂਦੇ ਕੋਲ, ਫਿਰ ਮੈਂ ਕੋਰਟ ਕੇਸ ਕਰ ਦਿੰਦੀ ਹਾਂ।
ਹੂੰ
ਕੋਰਟ ਕੇਸ ਦੇ ਵਿੱਚ 4-5 ਸਾਲ ਕੋਰਟ ਕੇਸ ਚੱਲਦਾ, ਉਹ ਵਾਈਫ ਨੂੰ ਲੈ ਕੇ ਪੇਸ਼ ਹੋ ਜਾਂਦੇ ਆ ਕੋਰਟ ਦੇ ਵਿੱਚ।
ਹੂੰ ਫਿਰ ਤੁਸੀਂ ਫਿਰ ਜਿੱਤਦੇ ਹੋ ਕਿ ਨਹੀਂ, ਹਾਲੇ ਚੱਲੀ ਜਾਂਦਾ ਹੈ?
ਹਾਂਜੀ ਹਾਂਜੀ, 4-5 ਸਾਲ ਕੇਸ ਚੱਲਦਾ, ਫਿਰ ਵੀ ਉਹ ਅੰਦਰ ਹੋ ਜਾਂਦੇ, ਕਿਉਂਕਿ ਉਹਨਾਂ ਨੇ ਮੈਨੂੰ ਡਿਵੋਰਸ ਨਹੀਂ ਨਾ ਦਿੱਤਾ ਸੀਗਾ।
ਹੂੰ
2-3 ਵਾਰੀ ਜੇਲ੍ਹ ਕੱਟ ਲੈਂਦੇ ਆ ਉਹ, ਜ਼ਮਾਨਤ ਕਰਾ ਲੈਂਦੇ, ਫਿਰ ਉਹਨਾਂ ਨੂੰ ਜੱਜ ਅੰਦਰ ਕਰ ਦਿੰਦਾ।
ਹੂੰ
ਲਾਸਟ 'ਤੇ ਮੈਂ ਕੇਸ ਜਿੱਤ ਜਾਂਦੀ ਹਾਂ, ਰਾਜ਼ੀਨਾਮਾ ਹੋ ਜਾਂਦਾ।
ਹੂੰ ਹੁਣ ਆਪਾਂ ਚਲੋ ਇਹ ਜਿਹੜੀ ਤੁਹਾਡੀ ਕਹਾਣੀ ਹੈ, ਇਸ ਤੋਂ ਪਾਸੇ ਹਟ ਕੇ ਇੱਕ ਇਕੱਲੀ ਫਿਰ ਔਰਤ ਆਪਦੀ ਜ਼ਿੰਦਗੀ ਨੂੰ ਕਿਵੇਂ ਜੀਂਦੀ ਹੈ, ਇਹਦੇ ਬਾਰੇ ਆਪਾਂ ਵੱਧ ਦਰਸ਼ਕਾਂ ਨੂੰ ਦੱਸੀਏ, ਕਿਉਂਕਿ ਕਹਾਣੀਆਂ ਤਾਂ ਤੁਹਾਡੀਆਂ ਪਹਿਲਾਂ ਵੀ ਲੋਕਾਂ ਨੇ ਸੁਣੀਆਂ ਹੋਈਆਂ। ਤੇ ਇੱਕ ਇਕੱਲੀ ਔਰਤ ਹੋਣ ਦੇ ਨਾਤੇ ਇਹ ਕਿਵੇਂ ਤੁਸੀਂ ਫਿਰ ਆਪਦੀ ਜ਼ਿੰਦਗੀ ਨੂੰ ਚਲਾਉਂਦੇ ਹੋ, ਆਪਣੇ ਬੱਚਿਆਂ ਨੂੰ ਕਿਵੇਂ ਪਾਲਦੇ ਹੋ?
ਹਾਂਜੀ ਹਾਂਜੀ।
ਬਹੁਤ ਔਖਾ ਹੁੰਦਾ ਜੀ।
ਹੂੰ।
ਮੈਂ ਇਕੱਲੀ ਕਈ ਕਈ ਵਾਰੀ ਮੇਰਾ ਮਨ ਖਿਝ ਜਾਂਦਾ, ਬਹੁਤ ਬੋਲਦੀ ਹਾਂ, ਬੱਚਿਆਂ ਨਾਲ ਵੀ ਲੜਦੀ ਹਾਂ, ਮਨ ਹਮੇਸ਼ਾ ਖਿਝਿਆ ਰਹਿੰਦਾ, ਗੁੱਸਾ ਬਹੁਤ ਜ਼ਿਆਦਾ ਆਉਂਦਾ, ਕਿਉਂਕਿ ਹਰ ਇੱਕ ਜ਼ਿੰਮੇਵਾਰੀ ਆ, ਦੋ ਬੱਚਿਆਂ ਨੂੰ ਸੰਭਾਲਣਾ, ਇੱਕੋ ਜਿਹੇ ਹੈਗੇ ਆ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਹਰ ਇੱਕ ਚੀਜ਼ ਮੰਗਦੇ ਆ, ਉਹਨਾਂ ਨੂੰ ਤਾਂ ਪਤਾ ਨਹੀਂ ਨਾ ਕਿੱਥੋਂ ਆਊਗੀ ਇਹ, ਕਿੱਥੋਂ ਲੈ ਕੇ ਦੇਊਗੀ ਸਾਡੀ ਮੰਮਾ ਸਾਨੂੰ।
ਹੂੰ। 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 ਹੂੰ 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 ਹੂੰ।
ਹਰ ਇੱਕ ਚੀਜ਼ ਦੇਖਦੀ ਹਾਂ ਮੈਂ, ਫਿਰ ਇਕੱਲੀ ਬਹਿ ਕੇ ਵੀ ਬਹੁਤ ਰੋਂਦੀ ਰਹਿੰਦੀ ਹਾਂ ਹਮੇਸ਼ਾ, ਕਦੇ ਉੱਥੇ ਬਹਿ ਕੇ ਰੋ ਲਿਆ, ਕਦੇ ਉੱਥੇ ਬਹਿ ਕੇ ਰੋ ਲਿਆ।
ਹੂੰ।
ਬੱਚਿਆਂ ਨੂੰ ਤਾਂ ਦੇਖਣਾ ਹੁੰਦਾ ਨਾ, ਸਿਰਫ ਇੱਕ ਮੇਰੇ ਜੀਣ ਦੀ ਵਜ੍ਹਾ ਤਾਂ ਸਿਰਫ ਬੱਚੇ ਆ, ਕਿਉਂਕਿ ਇਕੱਲਾਪਨ ਬਹੁਤ ਮਹਿਸੂਸ ਹੁੰਦਾ, ਇਕੱਲੇ ਰਹਿਣਾ ਬਹੁਤ ਔਖਾ, ਕਿਉਂਕਿ ਕਹਿੰਦੇ ਨਾ ਜਦੋਂ ਬੰਦਾ ਇਕੱਲਾ ਰਹਿ ਜਾਂਦਾ ਉਦੋਂ ਕੋਈ ਸਾਥ ਨਹੀਂ ਦਿੰਦਾ।
ਹੂੰ। ਹੂੰ। ਇਕੱਲਾਪਨ ਤਾਂ ਇਨਸਾਨ ਨੂੰ ਕਹਿੰਦੇ ਆ ਵੀ ਆਪਾਂ ਉਹ ਕਹਿੰਦੇ ਹੁੰਦੇ ਨਾ ਵੀ ਇਕੱਲਾਪਨ ਤਾਂ ਇਨਸਾਨ ਨੂੰ ਖਾ ਜਾਂਦਾ ਹੈ।
ਹਾਂਜੀ, ਦੇਖਣ ਵਾਲੇ ਨੂੰ ਐਂ ਲੱਗਦਾ ਵੀ ਮੈਂ ਤਾਂ ਵਧੀਆ, ਸੋਸ਼ਲ ਮੀਡੀਆ ਤੇ ਰੀਲਾਂ ਪਾਉਣੀ ਆ, ਬਹੁਤ ਵਧੀਆ, ਮੇਰੇ ਤਾਂ ਲਾਈਫ 'ਚ ਬਹੁਤ ਸਕੂਨ ਆ, ਵਧੀਆ, ਮੈਂ ਤਾਂ ਟੌਰ ਸ਼ੌਰ ਕੱਢ ਕੇ ਰਹਿੰਦੀ ਆ।
ਹੂੰ। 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 ਹੂੰ।
ਦੇਖਣ ਵਾਲਾ ਤਾਂ ਇਹੀ ਜੱਜ ਕਰਦਾ, ਪਰ ਉਹ ਤਾਂ ਮੈਨੂੰ ਪਤਾ ਨਾ ਕਿ ਮੈਂ ਕਿੰਨਾ ਕੁ ਖੁਸ਼ ਰਹਿੰਦੀ ਆ, ਪਰ ਸਕੂਨ ਹੈ ਨਹੀਂ, ਬਿਲਕੁਲ ਵੀ ਸਕੂਨ ਹੈ ਨਹੀਂ ਮੇਰੀ ਲਾਈਫ ਦੇ ਵਿੱਚ।
ਹੂੰ। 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 ਸੋਸ਼ਲ ਮੀਡੀਆ ਦੀ ਆਪਾਂ ਗੱਲ ਕਰੀਏ, ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆਉਂਦੇ ਹੋ, ਪਹਿਲੀ ਰੀਲ ਕਦੋਂ ਪਾਈ ਸੀ ਤੁਸੀਂ?
ਹਾਂਜੀ, ਕਾਫੀ 2-3 ਸਾਲ ਹੋ ਗਏ ਮੈਨੂੰ ਇੰਸਟਾ ਚਲਾਉਂਦੀ ਨੂੰ।
ਹੂੰ।
ਉਦੋਂ ਰੀਲ ਇੰਨਾ ਹੈ ਨਹੀਂ ਸੀ, ਕਿਉਂਕਿ ਮੈਨੂੰ ਰੀਲ ਇੰਨੀ ਬਣਾਉਣੀ ਵੀ ਨਹੀਂ ਆਉਂਦੀ, ਮੈਂ ਜ਼ਿਆਦਾ ਐਕਟਿੰਗ ਕਰਕੇ ਰੀਲਾਂ ਨਹੀਂ ਬਣਾਉਂਦੀ, ਮੈਨੂੰ ਆਉਂਦੀਆਂ ਨਹੀਂ ਐਕਟਿੰਗ ਕਰਕੇ ਰੀਲਾਂ, ਬਸ ਮੈਂ ਨੋਰਮਲ ਜੀ ਸਿੰਪਲ ਰੀਲ ਬਣਾਉਣੀ ਆ।
ਹੂੰ। ਹੂੰ। ਹੂੰ।
ਹਾਂਜੀ,
ਤੇ ਇਹ ਫਿਰ ਕੋਈ ਵਾਇਰਲ ਕਦੋਂ ਹੋਈ ਸੀ ਪਹਿਲੀ ਰੀਲ?
ਵੀ ਕਾਫੀ ਕਈ ਰੀਲਾਂ ਹੈਗੀਆਂ ਜਿਹੜੀਆਂ ਵਿੱਚੋਂ ਚੱਲੀਆਂ ਵੀ ਆ, ਤੇ ਕਈ ਹੁਣ ਤਾਂ ਵੀ ਫੋਨ ਦੀ ਰੀਚ ਹੀ ਬਿਲਕੁਲ ਹੀ ਡਾਊਨ ਹੋਈ ਪਈ ਹੈ।
ਹੂੰ। ਹੂੰ। ਹੂੰ।
ਹੁਣ ਤਾਂ ਵੀ ਘਟਾ ਰੱਖੀਆਂ ਸੀ ਪਿੱਛੇ ਜੇ, ਥੋੜਾ ਟੈਨਸ਼ਨ 'ਚ ਚੱਲਦੀ ਸੀਗੀ, ਰੀਲਾਂ ਬਹੁਤ ਘੱਟ ਪਾਈਆਂ ਹੁਣ ਤਾਂ।
ਹੂੰ। ਤੇ ਆਪ ਨੂੰ ਜਦੋਂ ਜਦੋਂ ਕੋਈ ਕੁੜੀ ਹੈ ਨਾ, ਵੈਸੇ ਤਾਂ ਇਕੱਲੀ ਰਹਿੰਦੀ ਆ, ਕੁੜੀ ਨੂੰ ਹੋਣਾ ਹੀ ਬੜੀ ਮੁਸ਼ਕਲ ਦੀ ਗੱਲ ਹੈ ਨਾ ਸਮਾਜ ਦੇ ਵਿੱਚ, ਤੇ ਉੱਪਰੋਂ ਇਕੱਲੀ ਰਹਿਣਾ, ਫਿਰ ਇਕੱਲੀ ਰਹਿਣ ਤੇ ਕੁੜੀ ਵੀ ਸੋਸ਼ਲ ਮੀਡੀਆ ਤੇ ਆ ਗਈ, ਇਹਦੇ ਨਾਲ ਫਿਰ ਕਿੰਨਾ ਕੁ ਮੁਸ਼ਕਲ ਆਈਆਂ?
ਹਾਂਜੀ ਹਾਂਜੀ, ਮੁਸ਼ਕਲ ਤਾਂ ਹਨਾ ਜੀ, ਦੇਖੋ ਲੋਕਾਂ ਨੇ ਤਾਂ ਜੋ ਕਹਿਣਾ ਕਹੀ ਜਾਣਾ, ਪਰ ਮੁਸ਼ਕਲ ਤਾਂ ਕੋਈ ਵੀ ਨਹੀਂ ਆਈ।
ਹੂੰ।
ਹੁਣ ਕੋਈ ਕੰਮ ਤਾਂ ਕਰਨਾ ਹੀ ਆ ਵਿਹਲੇ ਰਹਿ ਕੇ ਵੀ ਹਨਾ, ਮੁਸ਼ਕਲ ਜ਼ਿਆਦਾਤਰ ਤਾਂ
ਹੂੰ। ਹੂੰ। ਸਮਾਂ ਮਨ ਬਿਜ਼ੀ ਰਹਿੰਦਾ ਤਾਂ ਵਧੀਆ ਰਹਿੰਦਾ ਹੈ ਨਾ।
ਹਾਂਜੀ, ਆਪ ਫੋਨ 'ਚ ਵੀ ਜ਼ਿਆਦਾ ਕੁਛ ਦੇਖਦੇ ਆ, ਮਨ ਜ਼ਿਆਦਾ ਪਰੇਸ਼ਾਨ ਹੁੰਦਾ, ਵਧੀਆ ਨਹੀਂ ਰਹਿੰਦਾ, ਜ਼ਿਆਦਾ ਪਰੇਸ਼ਾਨ ਹੁੰਦਾ ਫੋਨ ਦੇਖ ਦੇਖ ਕੇ ਜ਼ਿਆਦਾ ਵੀ।
ਹੂੰ। ਹੂੰ। ਹੂੰ।
ਆਪ
ਨਹੀਂ, ਮੈਂ ਜਦੋਂ ਕਿਉਂਕਿ ਰੀਲ ਬਣਾਉਣੇ ਆਪਾਂ ਨੂੰ ਐ ਹੁੰਦਾ ਵੀ ਕੋਈ ਕੰਟੈਂਟ ਬਣਾਈਏ, ਉਹਦੇ 'ਚ ਫਿਰ ਬਿਜ਼ੀ ਹੋ ਜਾਂਦੇ ਆਪਾਂ।
ਬਿਜੀ ਬਸ ਥੋੜਾ ਸਮਾਂ ਹੀ ਬਿਜੀ, ਲਾਈਫ ਹੀ ਇੰਨੀ ਕੁ ਘੇਰੀ ਪਈ ਹੈ ਟੈਨਸ਼ਨਾਂ ਨੇ, ਬਿਜੀ ਥੋੜਾ ਸਮਾਂ ਹੀ ਬਸ 10-15 ਮਿੰਟ, ਜ਼ਿਆਦਾ ਫੋਨ ਇੰਨਾ ਦੇਖਦੀ ਨੀ ਗੀ।
ਹੂੰ। ਹੂੰ।
ਹਾਂਜੀ, ਕਿਉਂਕਿ ਫਿਰ ਜਦੋਂ ਆਪਾਂ ਫੋਨ ਦੇਖਦੇ ਹਾਂ ਨਾ ਜ਼ਿਆਦਾ, ਫਿਰ ਜਦੋਂ ਆਪਾਂ ਵਧੀਆ ਵਧੀਆ ਰੀਲਾਂ ਦੇਖਦੇ, ਸਾਰੇ ਵੀ ਵਧੀਆ ਆਪਦੇ ਹਸਬੈਂਡ ਨਾਲ ਖੁਸ਼ ਹੁੰਦੇ, ਫਿਰ ਆਪਣੇ ਮਨ ਨੂੰ ਥੋੜਾ ਜਿਹਾ ਐਂ ਹੁੰਦਾ ਵੀ ਸ਼ਾਇਦ ਸਾਡੀ ਲਾਈਫ ਵੀ ਵਧੀਆ ਹੁੰਦੀ।
ਹੂੰ। ਹੂੰ।
ਹੁਣੇ ਜਿਵੇਂ ਮੈਂ ਗੱਲ ਕੀਤੀ ਸੀ ਕਿ ਵੀ ਕੁੜੀ ਹੋਣਾ ਹੀ ਸਭ ਤੋਂ ਵੱਡੀ ਮੁਸ਼ਕਲ ਆ, ਉਸ ਤੋਂ ਵੱਡਾ ਇਹ ਸਮਝ ਲਓ ਵੀ ਹੋਰ ਵੀ ਚੌਗਣੀ ਹੋ ਜਾਂਦੀ ਹੈ ਵੀ ਜਦੋਂ ਕੁੜੀ ਇਕੱਲੀ ਹੋਵੇ।
ਬਹੁਤ ਜੀ, ਲੋਕਾਂ ਨੂੰ ਤਾਂ ਕਿਸੇ ਦੀ ਲਾਈਫ ਬਾਰੇ ਕੁਝ ਪਤਾ ਨਹੀਂ ਹੁੰਦਾ, ਲੋਕ ਤਾਂ ਸਿਰਫ ਗੱਲਾਂ ਹੀ ਕਰਨ ਵਾਲੇ ਆ, ਪਰ ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰੀਦੀ ਕਿ ਜਿਹਨੇ ਜੋ ਕਹਿਣਾ ਉਹ ਤਾਂ ਸਹੀ ਸਹੀ ਨੂੰ ਵੀ ਕਹਿ ਹੀ ਦੇਣਾ ਲੋਕਾਂ ਨੇ, ਤਾਂ ਗਲਤ ਨੂੰ ਤਾਂ ਗਲਤ ਕਹਿਣਾ ਹੀ ਹੈ ਜੀ।
ਹੂੰ ਹੂੰ ਹੂੰ। ਤੇ ਕਮੈਂਟ ਜਦੋਂ ਆਉਂਦੇ ਆ ਕੋਈ ਇਹੋ ਜਿਹੇ?
ਜੀ ਅੱਜ ਤੱਕ ਮੈਨੂੰ ਕਦੇ ਵੀ ਕਿਸੇ ਦਾ ਗਲਤ ਕਮੈਂਟ ਨਹੀਂ ਆਇਆ, ਕਦੇ ਵੀ ਨਹੀਂ ਆਇਆ, ਕਦੇ ਵੀ ਨਹੀਂ ਆਇਆ।
ਅੱਛਾ,
ਤੁਸੀਂ ਮੇਰੀ ਆਈਡੀ ਦੇਖ ਸਕਦੇ ਹੋ।
ਇਹ ਵੈਸੇ ਤੁਹਾਡੇ ਲਈ ਬੜੀ ਲੱਕੀ ਗੱਲ ਹੈ, ਹਨਾ, ਕਿਉਂਕਿ ਬਹੁਤ ਸਾਰੇ ਜਿਹੜੀਆਂ ਵਿਚਾਰੀਆਂ ਉਹ ਹੈ, ਜਿਵੇਂ ਆਪਾਂ ਹਨਾ ਕਿਰਨਾ ਭੈਣ ਜੀ, ਉਹਨਾਂ ਨੂੰ ਵੀ ਬੜੇ ਗਲਤ ਕਮੈਂਟ ਆਉਂਦੇ ਆ। ਕੱਲ੍ਹ ਹੀ ਅਸੀਂ ਹੇਮਾ ਸ਼ਰਮਾ ਜੀ ਦੀ ਕੀਤੀ ਸੀ, ਛੋਟੀ ਕੁੜੀ ਹੈ, ਉਹਦੇ 90% ਕਮੈਂਟ ਉਹਨੂੰ ਗਲਤ ਕਰਦੇ ਆ ਲੋਕ।
ਹਾਂਜੀ। ਨਹੀਂ ਜੀ, ਤੁਸੀਂ ਮੇਰੀ ਆਈਡੀ ਦੇਖ ਲਿਓ, ਮੈਨੂੰ ਬਿਲਕੁਲ ਕਦੇ ਵੀ ਕਿਸੇ ਨੇ ਗਲਤ ਕਮੈਂਟ ਨਹੀਂ ਕੀਤਾ, ਕਿਉਂਕਿ ਮੇਰੇ ਨਾਲ ਜ਼ਿਆਦਾਤਰ ਐਡ ਕੁੜੀਆਂ ਹੋ ਜਾਂਦੀਆਂ।
ਹੂੰ ਹੂੰ
ਹਾਂਜੀ, ਮੈਨੂੰ ਤਾਂ ਹਰ ਇੱਕ ਹੀ ਮੇਰੇ ਨਾਲ ਗੱਲਬਾਤ ਕਰਦਾ, ਜੇ ਜ਼ਿਆਦਾ ਕੋਈ ਮੈਨੂੰ ਮੈਸੇਜ ਕਰਦਾ ਮੈਂ ਬਲੌਕ ਕਰ ਦਿੰਦੀ ਹਾਂ।
ਹੂੰ।
ਮੈਂ ਜ਼ਿਆਦਾ ਕਿਸੇ ਨਾਲ ਗੱਲ ਨਹੀਂ ਕਰਦੀ ਇਸ ਤਰ੍ਹਾਂ ਦੀ।
ਤੁਸੀਂ ਜਿਵੇਂ ਤੁਸੀਂ ਦੱਸਿਆ ਵੀ ਮੈਂ ਜਿੰਮ ਜਾਂਦੀ ਹਾਂ, ਤੇ ਹੂੰ ਹੂੰ
ਹਾਂਜੀ, ਮੈਂ ਜਾਂਦੀ, ਮੇਰੇ ਸ਼ੌਂਕ ਬਹੁਤ ਵੱਡੇ ਵੱਡੇ ਆ, ਪਰ ਮੈਂ ਆਪਦੇ ਪੂਰੇ ਕਰਦੀ ਹਾਂ, ਮੈਂ ਕਿਸੇ ਤੇ ਡਿਪੈਂਡ ਨਹੀਂ ਰਹਿੰਦੀ।
ਹੂੰ। ਨਹੀਂ, ਮੈਂ ਉਹੀ ਗੱਲ ਕਰਦਾ ਸੀ ਵੀ ਆਪਾਂ ਇੱਕ ਪਿੰਡ 'ਚ ਰਹਿਣ ਵਾਲੇ ਆ, ਪਿੰਡ 'ਚ ਤਾਂ ਕੁੜੀਆਂ ਨੂੰ ਹੀ ਕਹਿੰਦੇ ਵੀ ਹਨਾ ਵੀ ਅੰਦਰ ਘੁੱਟ ਕੇ ਰਹਿਣ, ਤੁਸੀਂ ਖੁੱਲ੍ਹ ਕੇ ਜਿੰਮ ਵੀ ਜਾਂਦੇ ਹੋ, ਤੁਹਾਨੂੰ ਕਹਿੰਦਾ ਨਹੀਂ ਕੋਈ ਵੀ ਭਈ ਇਹ ਕਿੱਧਰ?
ਨਹੀਂ ਜੀ, ਮੈਂ ਨਾ ਇੱਕ ਮੈਂ ਕੈਮਰੇ ਸਾਹਮਣੇ ਬੋਲ ਰਹੀ ਹਾਂ, ਪਰ ਮੈਂ ਵਧੀਆ ਰਹਿੰਦੀ ਹਾਂ, ਮੈਂ ਆਪਦੇ ਸਾਰੇ ਸ਼ੌਂਕ ਪੂਰੇ ਕਰਦੀ ਹਾਂ।
ਹਾਂ। ਹੂੰ ਹੂੰ ਹੂੰ।
ਹਾਂਜੀ, ਮੈਂ ਲੋਕਾਂ ਦੀ ਪਰਵਾਹ ਬਹੁਤ ਘੱਟ ਕਰਦੀ ਹਾਂ, ਕਿਉਂਕਿ ਲੋਕਾਂ ਨੇ ਤਾਂ ਜੋ ਕਹਿਣਾ ਕਹੀ ਜਾਣਾ। ਅੱਗੇ ਮੇਰੀ ਲਾਈਫ ਆ, ਬੱਚੇ ਵੀ ਦੇਖਣੇ ਆ, ਮੈਂ ਸਭ ਕੁਝ ਦੇਖਣਾ, ਆਪਦੇ ਬੱਚਿਆਂ ਨੂੰ ਵੀ ਅੱਗੇ ਸਭ ਕੁਝ ਦੇਖਣਾ ਨਾ।
ਮਤਲਬ ਜਦੋਂ ਦੁੱਖ ਸੀਗਾ ਲੋਕਾਂ ਨੇ ਤਾਂ ਉਦੋਂ ਵੀ ਹਨਾ ਕੋਈ ਹਾਲ ਨਹੀਂ ਪੁੱਛਿਆ, ਤੇ ਹੁਣ ਜਦੋਂ ਹੂੰ
ਹਾਂਜੀ, ਲੋਕਾਂ ਨੇ ਕਿਹੜਾ ਮੈਨੂੰ, ਮੈਂ ਕਿਹੜਾ ਲੋਕਾਂ ਨੂੰ ਸਰਟੀਫਿਕੇਟ ਦੇਣਾ ਗਾ।
ਹੂੰ। ਨਾਲੇ ਲੋਕਾਂ ਤੋਂ ਵੀ ਨਹੀਂ ਲੈਣਾ ਆਪਾਂ।
ਹਾਂਜੀ ਹਾਂਜੀ ਹਾਂਜੀ
ਲੋਕਾਂ ਦਾ ਸਰਟੀਫਿਕੇਟ ਤਾਂ ਕਿਸੇ ਦੇ ਰਾਸ ਆਉਂਦਾ ਹੀ ਨਹੀਂ, ਲੋਕਾਂ ਨੂੰ ਕਿਸੇ ਦੀ ਨਾ ਤਾਂ ਦੁੱਖ ਰਾਸ ਆਉਂਦੇ ਆ ਤੇ ਨਾ ਹੀ ਕਿਸੇ ਦੀ ਖੁਸ਼ੀ ਰਾਸ ਆਉਂਦੀ।
ਹਾਂਜੀ ਹਾਂਜੀ। ਪਤਾ ਕੀ ਹੈ, ਜਦੋਂ ਮੈਂ ਜ਼ਿਆਦਾਤਰ ਆਪਦਾ ਦੁੱਖ ਕਿਸੇ ਦੇ ਸਾਹਮਣੇ ਸ਼ੇਅਰ ਨਹੀਂ ਕਰਦੀ। ਜਦੋਂ ਆਪਾਂ ਕਿਸੇ ਦੇ ਸਾਹਮਣੇ ਸ਼ੇਅਰ ਕਰਦੇ ਆ ਨਾ, ਲੋਕ ਹੌਸਲਾ ਦੇਣ ਦੀ ਬਜਾਏ ਮਜ਼ਾਕ ਉਡਾਉਂਦੇ ਆ।
ਹੂੰ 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 ਹੂੰ।
ਕਿਸੇ ਦੇ ਸਾਹਮਣੇ ਆਪਾਂ ਰੋਂਦੇ ਵੀ ਆ ਨਾ, ਮਜ਼ਾਕ ਉਡਾਉਂਦੇ ਆ ਲੋਕ।
ਜਦੋਂ ਆਪਾਂ ਹੁਣ ਤੁਸੀਂ ਹੁਣੇ ਗੱਲ ਕੀਤੀ ਵੀ ਜਦੋਂ ਆਪਾਂ ਕਿਸੇ ਦੇ ਸਾਹਮਣੇ ਰੋਂਦੇ ਹਾਂ ਤਾਂ ਲੋਕ ਮਜ਼ਾਕ ਉਡਾਉਂਦੇ ਆ, ਫਿਰ ਜਦੋਂ ਕੁੜੀਆਂ ਦੀ ਜ਼ਿੰਦਗੀ 'ਚ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਤਾਂ ਫਿਰ ਕੁੜੀਆਂ ਨੂੰ ਸਲਾਹ ਦੇਣ ਵਾਲੇ ਵੀ ਬਹੁਤ ਹੁੰਦੇ ਆ, ਤੇ ਇਹੋ ਜਿਹੀ ਸਲਾਹ ਵੀ ਦਿੱਤੀ ਹੋਣੀ ਆ ਵੀ ਜਿਹਦੇ ਤੇ ਐਂ ਲੱਗਿਆ ਹੋਣਾ ਵੀ ਕਸੂਰ ਸਾਰਾ ਤੁਹਾਡਾ ਹੀ ਹੈ।
ਹਾਂਜੀ, ਬਹੁਤ ਸਲਾਹ ਦਿੰਦੇ ਆ। ਹਾਂਜੀ ਹਾਂਜੀ, ਸਲਾਹ ਦੇਣ ਵਾਲੇ ਬਹੁਤ ਆਉਂਦੇ ਆ, ਕਹਿੰਦੇ ਆ, ਤੇਰੀ ਉਮਰ ਛੋਟੀ ਆ ਹਜੇ, ਮੈਰਿਜ ਕਰਾ ਲਾ, ਤੈਨੂੰ ਕਿਹੜਾ ਕੋਈ ਕਹਿੰਦਾ ਤੂੰ ਮੈਰਿਡ ਆ।
ਹੂੰ ਹੂੰ
ਜਿੰਮ ਚਲੀ ਜਾਂਦੀ ਉੱਥੇ ਵੀ ਸਾਰੇ ਐਂ ਕਹਿੰਦੇ, ਤੁਸੀਂ ਤਾਂ ਭੈਣ ਭਰਾ ਲੱਗਦੇ ਆ ਦੋਨੇ, ਬੇਟੇ ਨੂੰ ਕਹਿ ਦਿੰਦੇ, ਕਿਉਂਕਿ ਛੋਟੀ ਉਮਰ 'ਚ ਬੇਟਾ ਹੋਇਆ, ਬੱਚੇ ਹੁਣ ਵੱਡੇ ਆ।
ਹੂੰ ਹੂੰ।
ਸਾਰੇ ਬਸ ਇਹ ਸਲਾਹ ਦਿੰਦੇ, ਤੂੰ ਮੈਰਿਜ ਕਰਾ ਲਾ, ਤੈਨੂੰ ਮੈਰਿਜ ਕਰਾ ਲੈਣੀ ਚਾਹੀਦੀ ਹੈ। ਪਰ ਮੈਂ ਨਹੀਂ ਸੋਚਿਆ ਕਦੇ ਮੈਰਿਜ ਬਾਰੇ ਵੀ ਮੈਂ ਮੈਰਿਜ ਕਰਾਵਾਂ, ਜਾਂ ਮੈਂ ਇਹ ਚੀਜ਼ ਸੋਚਦੀ ਹਾਂ ਮੇਰੀ ਲਾਈਫ ਖਰਾਬ ਹੋ ਚੁੱਕੀ ਹੈ, ਮੇਰੇ ਬੱਚਿਆਂ ਦੀ ਲਾਈਫ ਨਾ ਖਰਾਬ ਹੋ, ਕਿਉਂਕਿ ਮੈਂ ਉਹਨਾਂ ਲਈ ਕਰ ਰਹੀ ਹਾਂ ਜੋ ਵੀ ਕਰ ਰਹੀ ਹਾਂ, ਉਹਨਾਂ ਨੂੰ ਸਾਰਾ ਕੁਝ ਬਣਾ ਕੇ ਵੀ ਦਿੱਤਾ ਮੈਂ।
ਹੂੰ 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 ਹੂੰ
ਕੱਲ੍ਹ ਨੂੰ ਮੈਨੂੰ ਕੁਝ ਹੁੰਦਾ ਵੀ ਆ, ਮੇਰੇ ਬੱਚਿਆਂ ਨੂੰ ਕੋਈ ਐਂ ਤਾਂ ਨਹੀਂ ਕਹਿ ਸਕਦਾ ਨਾ ਤੁਹਾਡੀ ਮਾਂ ਨੇ ਤੁਹਾਨੂੰ ਕੁਝ ਬਣਾ ਕੇ ਨਹੀਂ ਦਿੱਤਾ।
ਹੂੰ
ਲੋਕ ਕਹਿੰਦੇ ਕੁੜੀਆਂ ਕੁਝ ਕਰ ਨਹੀਂ ਸਕਦੀਆਂ, ਕੁੜੀਆਂ ਕਿਉਂ ਨਹੀਂ ਕੁਝ ਕਰ ਸਕਦੀਆਂ?
ਹੂੰ ਹੂੰ
ਕੁੜੀਆਂ ਮੁੰਡਿਆਂ ਨਾਲੋਂ ਵੀ ਜ਼ਿਆਦਾ ਅੱਗੇ ਆ।
ਹੂੰ
ਬਹੁਤ ਕੁਝ ਬੰਦੇ ਦੇ ਵਿੱਚ ਹੌਸਲਾ ਹੋਣਾ ਚਾਹੀਦਾ, ਕਿਉਂਕਿ ਉਹ ਹੌਸਲਾ ਮੇਰੇ ਵਿੱਚ ਬਹੁਤ ਜ਼ਿਆਦਾ। ਮੈਂ ਕਹਿੰਦੀ ਨਾ, ਜੋ ਇੱਕ ਇਨਸਾਨ ਨਹੀਂ ਕਰ ਸਕਦਾ, ਮੁੰਡਾ ਨਹੀਂ ਕਰ ਸਕਦਾ, ਮੈਂ ਕੁੜੀ ਹੋ ਕੇ ਜੋ ਚਾਹਾਂ ਉਹ ਕਰ ਸਕਦੀ ਹਾਂ।
ਹੂੰ ਸਮਾਂ ਇਹ ਜਿਹੜੀਆਂ ਮੁਸ਼ਕਲਾਂ ਆਈਆਂ ਸ਼ੁਰੂ ਵਾਲੀ ਜ਼ਿੰਦਗੀ 'ਚ, ਉਹ ਬੰਦੇ ਨੂੰ ਹੋਰ ਮਜ਼ਬੂਤ ਕਰਤਾ ਹਨਾ ਤੁਹਾਨੂੰ।
ਕਹਿੰਦੇ ਜਿਵੇਂ ਜਿਵੇਂ ਬੰਦਾ ਠੋਕਰਾਂ ਖਾਂਦਾ, ਉਵੇਂ ਉਵੇਂ ਵੀ ਬੰਦਾ ਮਜ਼ਬੂਤ ਹੋ ਜਾਂਦਾ।
ਹੂੰ ਹੂੰ
ਮੈਂ ਆਪਦੇ ਬੱਚਿਆਂ ਨੂੰ ਵੀ ਇਹੀ ਗਾਈਡ ਕਰਦੀ ਹਾਂ ਵੀ ਕੱਲ੍ਹ ਨੂੰ ਮੈਨੂੰ ਕੁਝ ਹੁੰਦਾ ਵੀ ਇਹ ਸਾਰਾ ਕੁਝ ਤੁਹਾਡਾ ਹੀ ਆ, ਵੀ ਕੱਲ੍ਹ ਨੂੰ ਕੋਈ ਕੁਝ ਵੀ ਕਰ ਸਕਦਾ।
ਹੂੰ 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 ਬੱਚਿਆਂ ਨੂੰ ਵੀ ਮਜ਼ਬੂਤ ਬਣਾ ਰਹੇ ਹੋ ਤੁਸੀਂ।
ਹਾਂਜੀ, ਬੱਚੇ ਮੇਰੇ ਹਲੇ ਨਹੀਂ ਇੰਨੇ ਵੀ ਚਲਾਕ ਨਹੀਂ ਹੈਗੇ, ਉਹਨਾਂ ਨੂੰ ਹਜੇ ਦੁਨੀਆਂਦਾਰੀ ਦੀ ਇੰਨੀ ਸਮਝ ਨਹੀਂ ਗੀ, ਕਿਉਂਕਿ ਇਹ ਉਮਰ ਹੀ ਐਵੇਂ ਦੀ ਹੁੰਦੀ ਹੈ।
ਹੂੰ ਹੂੰ ਹੂੰ
ਮੈਂ ਇਹ ਚੀਜ਼ ਸੋਚਦੀ ਹਾਂ ਵੀ ਜੋ ਮੇਰੇ ਨਾਲ ਹੋਇਆ ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਨਾ ਦੇਖਣਾ ਪਵੇ।
ਹੂੰ ਮਨ 'ਚ ਕਦੇ ਇਹੋ ਜਿਹਾ ਖਿਆਲ ਆਉਂਦਾ ਹੈ ਵੀ ਸ਼ਾਇਦ ਉਦੋਂ ਮੈਂ ਮਨਾ ਕਰਦੀ 15 ਸਾਲ ਦੀ ਉਮਰ 'ਚ ਵੀ ਨਾ ਵਿਆਹ ਕਰਾਉਂਦੀ ਤਾਂ ਅੱਜ ਜ਼ਿੰਦਗੀ ਹੋਰ ਹੋਣੀ ਸੀ?
ਹਾਂਜੀ, ਇਹ ਤਾਂ ਹਮੇਸ਼ਾ ਹੀ ਪਛਤਾਵਾ ਹੁੰਦਾ ਜਦੋਂ ਮੈਂ ਰੋਂਦੀ ਹਾਂ, ਮੈਂ ਕਹਿ ਦਿੰਦੀ ਹਾਂ ਮੇਰੇ ਤਾਂ ਬੱਚੇ ਨਾ ਹੁੰਦੇ ਨਾ, ਅੱਜ ਮੈਂ ਹਰ ਕਿਸੇ ਦੇ ਲਾਇਕ ਹੋਣਾ ਸੀ।
ਹੂੰ ਹੂੰ
ਮੈਂ ਤਾਂ ਆਪਣੇ ਆਪ ਨੂੰ ਕਿਸਮਤ ਵਾਲੀ ਸਮਝਦੀ ਨਹੀਂ। ਮੈਂ ਤਾਂ ਜਦੋਂ ਮੈਨੂੰ ਕੋਈ ਪੁੱਛਦਾ ਵੀ ਤੇਰੀ ਲਾਈਫ ਤਾਂ ਵਧੀਆ, ਤੂੰ ਤਾਂ ਵਧੀਆ, ਤੇਰੀ ਕਿਸਮਤ, ਮੈਂ ਕਹਿੰਦੀ ਹੁੰਦੀ ਹਾਂ ਮੈਂ ਤਾਂ ਬਦਕਿਸਮਤ ਹਾਂ, ਤੁਹਾਨੂੰ ਕਿਹਨੇ ਕਿਹਾ ਵੀ ਮੇਰੀ ਲਾਈਫ ਵਧੀਆ?
ਹੂੰ ਨਹੀਂ, ਬਦਕਿਸਮਤ ਹੋਣਾ ਤਾਂ ਇਹ ਹੈ ਵੀ ਇੱਕ ਤੁਸੀਂ ਉਸ ਨਰਕ ਦੀ ਜ਼ਿੰਦਗੀ 'ਚ ਫਸੇ ਰਹਿੰਦੇ ਤਾਂ ਆਪਾਂ ਕਹਿ ਦਿੰਦੇ ਬਦਕਿਸਮਤ ਹੈ। ਸਮਾਂ ਤੁਸੀਂ ਹੌਸਲਾ ਕੀਤਾ, ਲੜੇ, ਉਹ ਲੜ ਕੇ ਨਿਕਲੇ, ਇਹ ਬਦਕਿਸਮਤੀ ਨਾਲ ਹੂੰ
ਹਾਂਜੀ, ਪਰ ਮੇਰੀ ਲਾਈਫ ਦੇ ਵਿੱਚ ਜਿੰਨਾ ਮਰਜ਼ੀ ਦੁੱਖ ਆ ਜੇ, ਪਰ ਮੈਂ ਹੌਸਲਾ ਨਹੀਂ ਕਦੇ ਵੀ ਹਾਰਿਆ, ਕਦੇ ਵੀ ਨਹੀਂ ਹਾਰਿਆ ਮੈਂ ਹੌਸਲਾ।
ਹੂੰ ਹੂੰ ਹੂੰ।
ਮੈਂ ਹਮੇਸ਼ਾ ਹੌਸਲੇ ਨਾਲ ਰਹਿੰਦੀ ਹਾਂ।
ਜਦੋਂ ਹੌਸਲਾ ਹੁੰਦਾ ਹੈ ਬੰਦੇ ਨੂੰ, ਫਿਰ ਬੰਦੇ ਨੂੰ ਇਹ ਲੱਗਦਾ ਵੀ ਮੈਂ ਚਲੋ ਠੀਕ ਹੈ, ਸਮੱਸਿਆਵਾਂ ਤਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ, ਕਿਸੇ ਦੀ ਜਿਵੇਂ ਤੁਹਾਡੀ ਜ਼ਿੰਦਗੀ 'ਚ ਜ਼ਿਆਦਾ ਆ, ਹੋਰ ਕਿਸੇ ਦੀ ਜ਼ਿੰਦਗੀ 'ਚ ਘੱਟ ਹੈ, ਪਰ ਉਹਨੂੰ ਉਹੀ ਵੱਡੀਆਂ ਲੱਗਣ ਲੱਗ ਜਾਂਦੀਆਂ।
ਹਾਂਜੀ ਹਾਂਜੀ।
ਕੁੜੀਆਂ ਬਹੁਤ ਸਾਰਾ ਆਪਣੇ ਜਦੋਂ ਕੋਈ ਮਾੜੀ ਜਿਹੀ ਮੁਸ਼ਕਲ ਆ ਜਾਂਦੀ ਤੇ ਢਹਿ ਢੇਰੀ ਹੋ ਜਾਂਦੀਆਂ, ਉਹਨਾਂ ਕੁੜੀਆਂ ਨੂੰ ਕੀ ਕਹੋਗੇ?
ਕੇਰਾਂ ਤਾਂ ਮੈਂ ਵੀ ਢੇਰੀ ਹੋ ਜਾਂਦੀ ਹਾਂ ਜੀ, ਮੈਨੂੰ ਐਂ ਲੱਗਦਾ ਵੀ ਮੈਂ ਦਵਾਈ ਪੀ ਲਾਂ, ਮਰ ਜਾ।
ਹੂੰ ਹੂੰ ਹੂੰ
ਫਿਰ ਮੈਂ ਇਹ ਚੀਜ਼ ਸੋਚ ਲੈਂਦੀ ਹਾਂ, ਮੈਂ ਤਾਂ ਮਰ ਜਾਊਂਗੀ, ਚਲ ਬੇਟਾ ਵੀ ਲਾਈਫ ਜੀ ਲੂਗਾ, ਬੇਟੀ ਆ ਅੱਗੇ, ਉਹਨੂੰ ਕਿਹਨੇ ਦੇਖਣਾ।
ਹੂੰ
ਇਹ ਚੀਜ਼ ਸੋਚ ਲੈਂਦੀ ਹਾਂ, ਬੱਚਿਆਂ ਕਰਕੇ ਸੋਚ ਲੈਂਦੀ ਹਾਂ। ਏਦਾਂ ਤਾਂ ਜਦੋਂ ਬੰਦਾ ਟੈਨਸ਼ਨ 'ਚ ਹੁੰਦਾ ਨਾ, ਹਮੇਸ਼ਾ ਸੋਚਦਾ ਹੀ ਸੋਚਦਾ।
ਮਰਨਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੈਗਾ। ਮਰਨ ਦੀ ਤਾਂ ਜਦੋਂ ਸੋਚ ਬੰਦੇ ਦੇ ਆਉਂਦੀ ਹੈ, ਹਾਲਾਂਕਿ ਇਹ ਗੱਲ ਮੈਨੂੰ ਕਹਿਣੀ ਬਹੁਤ ਸੌਖੀ ਲੱਗਦੀ ਵੀ ਹੈ ਨਾ ਵੀ ਮਰਨਾ, ਪਰ ਜਦੋਂ ਬੰਦੇ 'ਤੇ ਮੁਸੀਬਤ ਆਉਂਦੀ ਹੈ ਉਦੋਂ ਉਸੇ ਨੂੰ ਹੀ ਪਤਾ ਹੁੰਦਾ।
ਹਾਂਜੀ
ਪਰ ਮੈਂ ਫਿਰ ਵੀ ਇਹ ਤੁਹਾਨੂੰ ਵੀ ਇਹੀ ਕਹਿੰਦਾ, ਦਰਸ਼ਕਾਂ ਨੂੰ ਵੀ ਇਹੀ ਕਹਿੰਦਾ ਵੀ ਜਿਹੜੀ ਮਰਨ ਦੀ ਗੱਲ ਹੈ ਨਾ, ਮਰ ਕੇ ਸਮੱਸਿਆਵਾਂ ਹੱਲ ਨਹੀਂ ਹੁੰਦੀਆਂ, ਸਮਾਂ ਅਗਲਿਆਂ 'ਤੇ ਸਮੱਸਿਆਵਾਂ ਹੋਰ ਪੈ ਜਾਂਦੀਆਂ। ਤੁਹਾਡੇ ਤਾਂ ਬੱਚਿਆਂ ਨੂੰ ਜ਼ਿੰਦਗੀ ਮੁਸ਼ਕਲ ਹੋ ਜੂਗੀ।
ਹਾਂਜੀ, ਮੈਂ ਇਹ ਚੀਜ਼ ਸੋਚਦੀ ਰਹਿੰਦੀ ਹਾਂ, ਜੇ ਮੰਨ ਕੇ ਚਲੋ ਮੈਂ ਇਹੋ ਜਿਹਾ ਕੁਛ ਕਰਦੀ ਵੀ ਹਾਂ ਤੇ ਮੇਰੇ ਬੱਚਿਆਂ ਨੂੰ ਕਿਸੇ ਨੇ ਨਹੀਂ ਦੇਖਣਾ ਗਾ।
ਹੂੰ ਹੂੰ
ਸਾਰਿਆਂ ਨੂੰ ਅਗਲਿਆਂ ਨੂੰ ਐਂ ਹੋਊਗਾ ਵੀ ਸਭ ਕੁਛ ਬਣਿਆ ਸਾਡੇ ਹੱਥ 'ਚ ਆ ਜਾਵੇ, ਕੋਈ ਨਹੀਂ ਕਿਸੇ ਨੂੰ ਦੇਖ ਕੇ ਇੱਥੇ ਰਾਜੀ।
ਹੂੰ ਬਿਲਕੁਲ।
ਹਾਂਜੀ, ਮੈਂ ਇਹ ਬਸ ਬੱਚਿਆਂ ਨੂੰ ਬਹੁਤ ਗਾਈਡ ਕਰਦੀ ਹਾਂ, ਪਰ ਹੋ ਜਾਣਗੇ ਹੌਲੀ ਹੌਲੀ ਸਮਝਦਾਰ, ਪੜ੍ਹ ਗਏ ਆ ਹੁਣ ਹੌਲੀ ਹੌਲੀ।
ਉਹ ਹੋ ਜਾਣਗੇ। ਨਹੀਂ, ਹੁਣ ਕਿੰਨੇ ਦੋ ਬੱਚੇ ਆ ਤੁਹਾਡੇ?
ਹਾਂਜੀ, ਦੋ ਬੱਚੇ ਆ, 18 ਸਾਲ ਦਾ ਬੇਟਾ ਪਲੱਸ 2 ਪਾਸ ਕਰ ਗਿਆ ਤੇ 16 ਸਾਲ ਦੀ ਬੇਟੀ ਆ।
ਹੂੰ ਹੂੰ। ਤੁਸੀਂ ਜਦੋਂ ਹੁਣ ਆਪਾਂ ਇੱਧਰਲੇ ਪਾਸੇ ਆਉਣੇ ਆ ਵੀ ਜਦੋਂ ਸੋਸ਼ਲ ਮੀਡੀਆ 'ਤੇ ਆਏ, ਸੋਸ਼ਲ ਮੀਡੀਆ 'ਤੇ ਆਉਣ ਤੋਂ ਬਾਅਦ ਜ਼ਿੰਦਗੀ ਕਿਵੇਂ ਲੱਗਦੀ ਹੈ ਤੁਹਾਨੂੰ, ਵੀ ਬਦਲੀ ਹੈ ਕਿ ਜ਼ਿੰਦਗੀ 'ਚ ਉਵੇਂ ਹੀ ਹੈ?
ਹਾਂਜੀ, ਜ਼ਿੰਦਗੀ ਬਦਲੀ ਤਾਂ ਚਲੋ ਜੀ, ਉਹ ਤਾਂ ਇੱਕ ਆਪਾਂ ਥੋੜਾ ਟਾਈਮ ਖੁਸ਼ ਰਹਿਣ ਦੇ ਕਰਕੇ ਸੋਸ਼ਲ ਮੀਡੀਆ ਤੇ ਆ ਜਾਂਦੇ ਆ ਹਨਾ, ਪਰ ਜ਼ਿੰਦਗੀ 'ਚ ਜਿਹੜਾ ਇਕੱਲਾਪਨ ਆ ਉਹ ਤਾਂ ਨਹੀਂ ਜਾਂਦਾ ਨਾ।
ਹੂੰ ਹੂੰ
ਪਰ ਮੇਰੀ ਲਾਈਫ ਦੇ ਵਿੱਚ ਇੱਕ ਇਹੋ ਜਿਹਾ ਇਨਸਾਨ ਆ ਵੀ ਮੇਰੇ ਹਰ ਇੱਕ ਸ਼ੌਂਕ ਨੂੰ ਉਹ ਪੂਰਾ ਕਰਦਾ, ਕਿ ਮੈਂ ਉਹਨੂੰ ਕੈਮਰੇ ਸਾਹਮਣੇ ਨਹੀਂ ਲਿਆ ਸਕਦੀ, ਪਰ ਕੀ ਉਹ ਹਰ ਇੱਕ ਜ਼ਿੰਮੇਵਾਰੀ ਮੇਰੀ, ਹਰ ਇੱਕ ਟੈਨਸ਼ਨ, ਮੇਰੇ ਦੁੱਖ ਸੁੱਖ ਦੇ ਵਿੱਚ ਮੇਰੇ ਨਾਲ ਖੜਾ।
ਹੂੰ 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 ਹੂੰ। ਇਹ ਵੀ ਹੈ ਵੀ ਹੈ ਨਾ ਵੀ ਮੁਸੀਬਤ ਦੇ ਵਿੱਚ ਰੱਬ ਵੀ ਕਿਸੇ ਨਾ ਕਿਸੇ ਰੂਪ 'ਚ ਆ ਕੇ ਹੈ ਨਾ।
ਮੈਨੂੰ ਲੱਗਦਾ ਉਹ ਰੱਬ ਬਣ ਕੇ ਆਇਆ ਮੇਰੀ ਲਾਈਫ ਦੇ ਵਿੱਚ।
ਹੂੰ ਹੂੰ ਹੂੰ। ਭੈਣ ਜੀ, ਤੁਹਾਡੀ ਕਹਾਣੀ ਦੇ ਨਾਲ ਹੋਰ ਵੀ ਕੁੜੀਆਂ ਨੂੰ ਬਹੁਤ ਮੋਟੀਵੇਸ਼ਨ ਮਿਲੂਗੀ ਤੇ ਮੈਸੇਜ ਦਿਓ ਜਾਂਦੇ ਜਾਂਦੇ ਵੀ ਕੁੜੀਆਂ ਜਿਹੜੇ ਸਾਡੀ, ਕਿਉਂਕਿ ਬਹੁਤ ਸਾਰੀ ਆਡੀਅੰਸ ਹੈ ਜਿਹੜੀ ਫੀਮੇਲ ਹੀ ਹੈ, ਤੇ ਅਸੀਂ ਫੀਮੇਲਸ ਦੀ ਜ਼ਿੰਦਗੀ 'ਤੇ ਹੀ ਵੀਡੀਓ ਬਣਾਉਂਦੇ ਹਾਂ, ਹੋਰ ਵੀਡੀਓ ਹੀ ਨਹੀਂ ਬਣਾਉਂਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਹਨਾਂ ਨੂੰ ਦਿਓ ਮੈਸੇਜ ਵੀ ਮੁਸੀਬਤਾਂ ਆਉਂਦੀਆਂ, ਮੁਸੀਬਤਾਂ ਨਾਲ ਕਿਵੇਂ ਲੜਿਆ ਜਾਵੇ।
ਹਾਂਜੀ, ਬਸ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਕੁੜੀਆਂ ਕਿਉਂ ਨਹੀਂ ਕੁਛ ਕਰ ਸਕਦੀਆਂ, ਬਹੁਤ ਕੁਛ ਕਰ ਸਕਦੀਆਂ, ਘਬਰਾਉਣਾ ਨਹੀਂ ਚਾਹੀਦਾ ਜ਼ਿੰਦਗੀ ਦੇ ਵਿੱਚ, ਮੁਸ਼ਕਲਾਂ ਤਾਂ ਆਉਂਦੀਆਂ ਜਾਂਦੀਆਂ। ਮੇਰੇ ਵਾਂਗੂ ਹੌਸਲਾ ਰੱਖੋ, ਆਪਣੇ ਬੱਚਿਆਂ ਨੂੰ ਦੇਖੋ, ਸਭ ਕੁਛ ਬਣਾਓ, ਆਪਣੇ ਬੱਚਿਆਂ ਨੂੰ ਬਣਾ ਕੇ ਦਿਓ, ਬਹੁਤ ਕੁਛ ਕਰ ਸਕਦੀਆਂ ਕੁੜੀਆਂ, ਹੌਸਲਾ ਹੋਣਾ ਚਾਹੀਦਾ ਬੰਦੇ 'ਚ।
ਹੂੰ ਹੂੰ ਹੂੰ। ਕੁੜੀ ਦਾ ਨਾਮ ਚਾਹੇ ਸਾਡੇ ਮਨ 'ਚ ਆਉਣ ਤੋਂ ਬਾਅਦ, ਕੁੜੀ ਸ਼ਬਦ ਆਉਣ ਤੋਂ ਬਾਅਦ ਭਾਵੇਂ ਸਾਡੇ ਮਨ ਦੇ ਵਿੱਚ ਇੱਕ ਵਿਚਾਰਗੀ ਵਾਲਾ ਭਾਵ ਆ ਜਾਂਦਾ, ਪਰ ਕੁੜੀਆਂ ਵਿਚਾਰੀਆਂ ਨਹੀਂ ਹੁੰਦੀਆਂ, ਕੁੜੀਆਂ ਹੌਸਲੇ ਵਾਲੀਆਂ ਹੁੰਦੀਆਂ। ਕੁੜੀਆਂ ਨਾਲ ਹੀ ਇਹ ਦੁਨੀਆ ਹੈ, ਕੁੜੀਆਂ ਨਾਲ ਹੀ ਇਹ ਜਹਾਨ ਹੈ। ਬਾਬੇ ਨਾਨਕ ਨੇ ਵੀ ਕਿਹਾ ਵੀ ਹੈ ਨਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹਨਾਂ ਦੀ ਪੈਦਾ ਕੀਤੀ ਹੋਈ ਇਹ ਕਾਇਨਾਤ ਹੈ ਤੇ ਇਹਨਾਂ ਦਾ ਮਾਨ ਸਨਮਾਨ ਬਣਨਾ ਹੋਣਾ ਜ਼ਰੂਰੀ ਹੈ। ਤੁਸੀਂ ਵੀ ਜੇਕਰ ਐਸੀ ਕਿਸੇ ਸਥਿਤੀ ਦੇ ਵਿੱਚੋਂ ਤਾਂ ਹੌਸਲੇ ਨਾਲ ਲੜੋ ਤੇ ਉਹਦੇ ਚੋਂ ਨਿਕਲੋ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਭੈਣ ਜੀ, ਤੁਸੀਂ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।